ਭਗਵੰਤ ਮਾਨ ਸਾਹਿਬ ਸਕੂਲ ਦਾ ਦੌਰਾ ਕਰ ਰਹੇ ਨੇ, ਮਨੀਸ਼ ਸਿਸੋਦੀਆ ਉਹਨਾਂ ਦੇ ਨਾਲ ਨੇ।
ਹੂੰ ਜੀ।
ਭਗਵੰਤ ਮਾਨ ਸਾਹਿਬ ਸਾਇਲੈਂਟ ਮੋਡ ਤੇ ਨੇ, ਸਿਸੋਦੀਆ ਸਾਹਿਬ ਬੱਚਿਆਂ ਨਾਲ ਆਰਗੂਮੈਂਟ ਕਰ ਰਹੇ ਨੇ। ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੋਟਾਂ ਪਾ ਕੇ ਲੋਕਾਂ ਨੇ ਚੀਫ ਮਿਨਿਸਟਰ ਬਣਾ ਹੀ ਦਿੱਤਾ, ਮੁੱਖ ਮੰਤਰੀ ਪੰਜਾਬ ਦਾ ਬਣਾ ਹੀ ਦਿੱਤਾ, ਫਿਰ ਉਹਨਾਂ ਵੱਲੋਂ ਲਾਏ ਗਏ ਨੀਂਹ ਪੱਥਰਾਂ ਤੇ ਦਿੱਲੀ ਦੇ ਲੀਡਰਾਂ ਦਾ ਕੰਮ ਕੀ ਹੈ?
ਹੂੰ
ਪੱਥਰਾਂ ਦੇ ਉੱਪਰ ਨਾਂ ਲਿਖਣਾ ਕਿੰਨਾ ਕੁ ਜਾਇਜ਼ ਹੈ?
ਬਿਲਕੁਲ।
ਜੇ ਪ੍ਰਗਟ ਸਿੰਘ ਨੇ ਜੇ ਆਵਾਜ਼ ਉਠਾਈ ਹੈ ਤੇ ਅੱਜ ਕਾਂਗਰਸ ਵੱਲੋਂ ਆਵਾਜ਼ ਉਠਾਈ ਗਈ ਹੈ, ਕੱਲ੍ਹ ਦੂਜੀਆਂ ਪਾਰਟੀਆਂ ਵੀ ਇਹਦਾ ਰੋਸ ਕਰਨਗੀਆਂ। ਦਿੱਲੀ ਦੇ ਲੋਕਾਂ ਨੇ ਦਿੱਲੀ ਵਾਲਿਆਂ ਨੂੰ ਐਕਸੈਪਟ ਨਹੀਂ ਕੀਤਾ ਕਿਸੇ ਢੰਗ ਨਾਲ, ਉਹਨਾਂ ਨੂੰ ਇੱਕ ਤਰ੍ਹਾਂ ਦਾ ਮੂੰਹ ਤੇ ਮੂੰਹ ਮਾਰਿਆ।
ਹੂੰ ਜੀ।
ਬੀਜੇਪੀ ਨੂੰ ਉਹਨਾਂ ਨੇ ਫੁੱਲ ਆਪਣੀ ਕਮਾਂਡ ਦਿੱਤੀ ਹੈ, ਫੁੱਲ ਵੋਟਾਂ ਉਹਨਾਂ ਨੂੰ ਦਿੱਤੀਆਂ ਔਰ ਸਰਕਾਰ ਬਣਾਈ ਬੀਜੇਪੀ ਨੇ।
ਹੂੰ
ਹੁਣ ਉੱਥੋਂ ਹੋ ਗਏ ਵਿਹਲੇ,
ਹੂੰ
ਦਿੱਲੀਓਂ ਫੰਡ ਜਨਰੇਟ ਹੋਣਾ ਹੋ ਗਿਆ ਬੰਦ, ਕਿਉਂਕਿ ਹੱਥ ਦੇ ਵਿੱਚ ਕੁਛ ਰਿਹਾ ਨਹੀਂ। ਪੰਜਾਬ ਦੀ ਹੁਣ ਉਹਨਾਂ ਨੂੰ ਲੱਗ ਰਹੀ ਹੈ ਇਹ ਸੋਨੇ ਦੀ ਚਿੜੀ ਹੈ।
ਸਤਿ ਸ਼੍ਰੀ ਅਕਾਲ, ਪ੍ਰੋਗਰਾਮ ਸਿੱਧੀ ਗੱਲਬਾਤ ਦੇ ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ ਮੇਰੇ ਸੀਨੀਅਰ ਪੱਤਰਕਾਰ ਪੰਕਜ ਭਾਰਤੀ ਜੀ। ਸਭ ਤੋਂ ਪਹਿਲੇ ਸਵਾਗਤ ਕਰ ਲੈਂਦੇ ਉਹਨਾਂ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਮੁੱਦਾ ਇਹ ਹੈ ਕਿ ਪੰਜਾਬ ਦੇ ਵਿੱਚ, ਪੰਜਾਬ ਦੇ ਅਹਿਮ ਮੁੱਦਿਆਂ ਦੇ ਵਿੱਚ ਦਿੱਲੀ ਦੇ ਲੋਕਾਂ ਦਾ, ਦਿੱਲੀ ਦੇ ਰਾਜਨੀਤਿਕ ਲੋਕਾਂ ਦਾ ਕੀ ਰੋਲ ਹੈ?
ਮੈਡਮ, ਰੋਲ ਇੱਦਾਂ ਵੀ ਅੱਜ ਬੜੀ ਗਰਮ ਚੱਲ ਰਿਹਾ ਮਾਹੌਲ ਜੋ ਪੰਜਾਬ ਦੀ ਰਾਜਨੀਤੀ ਦਾ। ਅੱਜ ਪ੍ਰਗਟ ਸਿੰਘ ਉਹਨਾਂ ਦਾ ਬਿਆਨ ਵੀ ਆਇਆ ਵੀ ਅਗਰ ਲੁਧਿਆਣਾ ਦੇ ਜਾਂ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਨੀਂਹ ਪੱਥਰ ਰੱਖਿਆ ਜਾਂਦਾ ਤੇ ਉਹਦੇ ਤੇ ਦਿੱਲੀ ਦੇ ਲੀਡਰਾਂ ਦਾ ਕੀ ਕੰਮ?
ਕੀ ਕੰਮ ਹੈ?
ਦਿੱਲੀ ਦੇ ਲੀਡਰਾਂ ਦਾ ਨਾਮ ਉਹਦੇ ਤੇ ਛਪਾਇਆ ਜਾ ਰਿਹਾ, ਨਾਮ ਉਹਦੇ ਤੇ ਪ੍ਰਦਰਸ਼ਿਤ ਕੀਤਾ ਜਾ ਰਿਹਾ।
ਜੀ।
ਸੋ ਇਹਦਾ ਉਹਨਾਂ ਨੇ ਰੋਸ਼ ਕੀਤਾ ਵੀ ਜੇ ਤੁਹਾਨੂੰ ਇੰਨਾ ਹੀ ਦਿੱਲੀ ਦੇ ਲੀਡਰਾਂ ਨਾਲ ਨੇੜਤਾ ਹੈ ਜਾਂ ਦਿੱਲੀ ਦੇ ਲੀਡਰਾਂ ਨਾਲ ਤੁਹਾਨੂੰ ਪਿਆਰ ਹੈ ਤੇ ਆਪਣੀਆਂ ਕੁਰਸੀਆਂ ਛੱਡ ਕੇ ਤੁਸੀਂ ਉਹਨਾਂ ਨੂੰ ਆਪਣੀ ਕੁਰਸੀਆਂ ਤੇ ਬਿਠਾ ਦਿਓ।
ਹੂੰ
ਉਹਨਾਂ ਨੇ ਭਗਵੰਤ ਮਾਨ ਨੂੰ ਇੱਕ ਤਰ੍ਹਾਂ ਦਾ ਮੈਸੇਜ ਦਿੱਤਾ। ਪਰ ਮੈਂ ਇਹ ਗੱਲ ਇੱਕ ਐਡ ਕਰਨੀ ਚਾਹੁੰਦਾ ਇਹਦੇ ਨਾਲ ਵੀ ਜੇ ਦਿੱਲੀ ਦੇ ਲੀਡਰ ਪੰਜਾਬ ਦੇ ਵਿੱਚ ਆ ਕੇ ਰਾਜਨੀਤਿਕ ਮੁੱਦਿਆਂ ਤੇ, ਸਮਾਜਿਕ ਮੁੱਦਿਆਂ ਤੇ ਆਪਣਾ ਪਾਰਟੀਸਪੇਸ਼ਨ ਕਰਦੇ ਨੇ ਜਾਂ ਆਪਣੀਆਂ ਗੱਲਾਂ ਮਨਾਉਣ ਦੀ ਉਹਨਾਂ ਦੇ ਵਿੱਚ ਤਾਕਤ ਹੈ ਵੀ ਜੇ ਪੰਜਾਬ ਦੇ ਲੀਡਰ ਦੇ ਉੱਪਰ ਅਸੀਂ ਥੋਪਣ ਦਾ, ਜਿਵੇਂ ਕਹਿੰਦੇ ਨਾ ਵੀ ਹੁਕਮ ਥੋਪਣ ਦੀ ਗੱਲ ਕਰ ਰਹੇ ਆਪਾਂ, ਉਹ ਚੀਜ਼ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੀ ਪੰਜਾਬ ਦੀ ਰਾਜਨੀਤੀ ਦੇ ਵਿੱਚ।
ਹੂੰ ਜੀ। ਜੀ।
ਭਗਵੰਤ ਮਾਨ ਸਾਹਿਬ ਸਕੂਲ ਦਾ ਦੌਰਾ ਕਰ ਰਹੇ ਨੇ, ਮਨੀਸ਼ ਸਿਸੋਦੀਆ ਉਹਨਾਂ ਦੇ ਨਾਲ ਨੇ।
ਹੂੰ ਜੀ।
ਭਗਵੰਤ ਮਾਨ ਸਾਹਿਬ ਸਾਇਲੈਂਟ ਮੋਡ ਤੇ ਨੇ, ਸਿਸੋਦੀਆ ਸਾਹਿਬ ਬੱਚਿਆਂ ਨਾਲ ਆਰਗੂਮੈਂਟ ਕਰ ਰਹੇ ਨੇ, ਸਿਸੋਦੀਆ ਸਾਹਿਬ ਵੀ ਉੱਥੋਂ ਆਰਡਰ ਦੇ ਰਹੇ ਨੇ। ਮਤਲਬ ਇਹ ਇੱਦਾਂ ਲੱਗ ਰਿਹਾ ਵੀ ਪੰਜਾਬ ਸਰਕਾਰ ਨੂੰ ਕੈਪਚਰ ਕਰਨ ਦੀ, ਹੁੰਦਾ ਨਾ ਜਿਵੇਂ ਕਿਸੇ ਚੀਜ਼ ਨੂੰ ਕੈਪਚਰ ਕਰ ਲਿਆ ਆਪਾਂ, ਵੀ ਪੰਜਾਬ ਸਰਕਾਰ ਨੂੰ ਕਿਤੇ ਕੈਪਚਰ ਕਰਨ ਦੀ ਮੁਹਿੰਮ ਤਾਂ ਨਹੀਂ ਚੱਲ ਰਹੀ ਦਿੱਲੀ ਦੇ ਲੀਡਰਾਂ ਵੱਲੋਂ।
ਹੂੰ ਹੂੰ ਹੂੰ
ਹੁਣ ਪਿੱਛੇ ਜੇ ਲੁਧਿਆਣੇ ਦੇ ਵਿੱਚ ਦੋ ਤਿੰਨ ਦਿਨ ਅਰਵਿੰਦ ਕੇਜਰ ਕੇਜਰੀਵਾਲ ਦੀ ਸਰਗਰਮੀਆਂ ਰਹੀਆਂ, ਪਹਿਲ ਕਦਮੀ ਰਹੀ ਹੈ ਔਰ ਕਈ ਮੁੱਦਿਆਂ ਤੇ ਕੇਜਰੀਵਾਲ ਸਾਹਿਬ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਕਿਉਂਕਿ ਦੇਖੋ ਆਫਟਰ ਹੈ ਤਾਂ ਵੱਡੇ ਲੀਡਰ ਨੇ ਨਾ, ਨੈਸ਼ਨਲ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ।
ਹੂੰ ਹੂੰ ਬਿਲਕੁਲ।
ਪੰਜਾਬ ਛੱਡ ਕੇ ਜੰਮੂ ਕਸ਼ਮੀਰ, ਚਾਹੇ ਗੁਜਰਾਤ, ਚਾਹੇ ਰਾਜਸਥਾਨ, ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਉਹ ਉੱਥੇ ਮੀਟਿੰਗਾਂ ਕਰ ਸਕਦੇ ਨੇ, ਜੋ ਵੀ ਮਤਲਬ ਪ੍ਰੋਟੋਕੋਲ ਹੁੰਦਾ, ਉਹ ਗੱਲ ਉਹਨਾਂ ਦੀ ਜਾਇਜ਼ ਹੈ।
ਹੂੰ ਜੀ।
ਪਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਦ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੋਟਾਂ ਪਾ ਕੇ ਲੋਕਾਂ ਨੇ ਚੀਫ ਮਿਨਿਸਟਰ ਬਣਾ ਹੀ ਦਿੱਤਾ, ਮੁੱਖ ਮੰਤਰੀ ਪੰਜਾਬ ਦਾ ਬਣਾ ਹੀ ਦਿੱਤਾ, ਫਿਰ ਉਹਨਾਂ ਵੱਲੋਂ ਲਾਏ ਗਏ ਨੀਂਹ ਪੱਥਰਾਂ ਤੇ ਦਿੱਲੀ ਦੇ ਲੀਡਰਾਂ ਦਾ ਕੰਮ ਕੀ ਹੈ?
ਹੂੰ ਜੀ, ਇੱਕ ਸਮਾਂ ਸੀ ਜਦੋਂ ਭਗਵੰਤ ਮਾਨ ਨੇ ਭਗਵੰਤ ਸਿੰਘ ਮਾਨ ਨੇ ਇੱਕ ਆਰਡਰ ਦਿੱਤਾ ਸੀ ਕਿ ਜਦੋਂ ਵੀ ਕਿਤੇ ਨੀਂਹ ਪੱਥਰ ਹੋਏਗਾ, ਉਦੋਂ ਉੱਥੇ ਜਿਹੜੇ ਮੁਲਾਜ਼ਮ ਹੋਣਗੇ ਬਣਾਉਣ ਵਾਲੇ, ਉਹਨਾਂ ਦਾ ਨਾਮ ਆਏਗਾ।
ਹੂੰ ਹੂੰ
ਉਹ ਕਿਤੇ ਇੰਪਲੀਮੈਂਟ ਨਹੀਂ ਹੋਇਆ। I think tit for tat ਹੋ ਗਿਆ ਕਿਤੇ ਨਾ ਕਿਤੇ।
ਹੂੰ ਹੂੰ ਨਹੀਂ ਦੇਖੋ, ਇਹਦੇ 'ਚ ਭਗਵੰਤ ਸਿੰਘ ਮਾਨ ਦਾ ਕੰਮ ਹੈ ਪੰਜਾਬ ਦੀ ਬਾਗਡੋਰ ਨੂੰ ਚੰਗੇ ਢੰਗ ਨਾਲ ਸੰਭਾਲਣਾ ਔਰ ਪੰਜਾਬ ਦੇ ਲੋਕਾਂ ਦੀਆਂ ਜੋ ਸਹੂਲਤਾਂ ਨੇ ਜਾਂ ਜੋ ਉਹਨਾਂ ਦੀ ਜ਼ਰੂਰਤਾਂ ਨੇ ਉਹਨਾਂ ਨੂੰ ਬਖੂਬੀ ਢੰਗ ਨਾਲ ਪੂਰਾ ਕਰਨਾ, ਜੋ ਉਹਦਾ ਮੇਨ ਮੋਟਿਵ ਆ।
ਹੂੰ ਹੂੰ
ਪਰ ਉਹਦੇ ਨਾਲ ਜਿਹੜੇ ਦਿੱਲੀ ਦੇ ਲੀਡਰਾਂ ਦੀ ਆ ਕੇ ਕੁਰਸੀਆਂ ਸਾਂਝੀਆਂ ਹੋ ਰਹੀਆਂ, ਉਹਦੇ ਦਫ਼ਤਰਾਂ ਦੇ ਵਿੱਚ ਆ ਕੇ ਉਹਦੀ ਕੁਰਸੀਆਂ ਤੇ ਬੈਠਿਆ ਜਾ ਰਿਹਾ, ਇਹ ਗੱਲ ਕਿਤੇ ਨਾ ਕਿਤੇ ਰਾਜਨੀਤੀ ਦੇ ਵਿੱਚ ਮੈਂ ਸਮਝਦਾ ਵੀ ਸ਼ੋਭਾ ਨਹੀਂ ਦਿੰਦੀ।
ਜੀ ਜੀ
ਦੇਖੋ, ਵੱਡੇ ਲੀਡਰ ਨੂੰ ਓਬਲਾਈਜ਼ ਕਰਨਾ, ਹਰ ਛੋਟਾ ਲੀਡਰ ਵੱਡੇ ਲੀਡਰ ਨੂੰ ਓਬਲਾਈਜ਼ ਕਰਦਾ।
ਬਿਲਕੁਲ।
ਰਾਜਨੀਤੀ ਦੇ ਵਿੱਚ ਇਹ ਚੀਜ਼ਾਂ ਜਾਇਜ਼ ਨੇ ਵੀ ਜਦੋਂ ਕੋਈ ਤੁਹਾਡਾ ਸੀਨੀਅਰ ਆਉਂਦਾ ਤੁਹਾਨੂੰ ਆਪਣੀ ਕੁਰਸੀ ਛੱਡਣੀ ਪੈਂਦੀ ਹੈ, ਚਾਹੇ ਇੱਜ਼ਤ ਦੇ ਰੂਪ ਦੇ ਵਿੱਚ ਲਾ ਲਓ, ਚਾਹੇ ਪ੍ਰੋਟੋਕੋਲ ਦੇ ਰੂਪ ਦੇ ਵਿੱਚ ਲਾ ਲਓ, ਚਾਹੇ ਪਾਰਟੀ ਦਾ ਉਹ ਵੱਡਾ ਲੀਡਰ ਹੈ ਉਹਨੂੰ ਉੱਥੇ ਬਿਠਾਉਣ ਦੀ ਗੱਲ ਹੋਵੇ, ਉਹ ਹੁੰਦਾ ਪ੍ਰੋਟੋਕੋਲ ਇੱਜ਼ਤ ਮਨ ਦੇ ਵਿੱਚ।
ਹੂੰ ਹੂੰ ਜੀ ਹੂੰ
ਪਰ ਪੱਥਰਾਂ ਦੇ ਉੱਪਰ ਨਾਂ ਲਿਖਣਾ ਕਿੰਨਾ ਕੁ ਜਾਇਜ਼ ਹੈ?
ਬਿਲਕੁਲ।
ਜੇ ਪ੍ਰਗਟ ਸਿੰਘ ਨੇ ਜੇ ਆਵਾਜ਼ ਉਠਾਈ ਹੈ ਤੇ ਅੱਜ ਕਾਂਗਰਸ ਵੱਲੋਂ ਆਵਾਜ਼ ਉਠਾਈ ਗਈ ਹੈ, ਕੱਲ੍ਹ ਦੂਜੀਆਂ ਪਾਰਟੀਆਂ ਵੀ ਇਹਦਾ ਰੋਸ ਕਰਨਗੀਆਂ।
ਹੂੰ
ਪਰ ਜਿਹੜਾ ਕੰਮ ਪੰਜਾਬ ਨੇ ਕਰਨਾ, ਪੰਜਾਬੀਅਤ ਨੇ ਕਰਨਾ ਹੈ, ਠੀਕ ਹੈ, ਪੰਜਾਬੀ ਸੂਬਾ ਹੈ ਜਿਹੜਾ ਬਾਰਡਰ ਸਟੇਟ ਸੂਬਾ ਹੈ, ਲੋਕਾਂ ਨੇ ਬੜੀ ਮੁਸ਼ਕਲ ਇੱਥੇ ਅੱਜ ਜੋ ਸ਼ਾਂਤਮਈ ਮਾਹੌਲ ਬਣਿਆ ਨਾ, ਇਹ ਮੈਡਮ ਬੜੀਆਂ ਕੁਰਬਾਨੀਆਂ ਦੇ ਕੇ ਬਣਿਆ।
ਹੂੰ ਜੀ।
ਅਸੀਂ ਸੰਨ ਚੁਰਾਸੀ ਦਾ ਦੌਰ ਵੀ ਦੇਖਿਆ, ਗਰਮ ਖਿਆਲੀ ਲੋਕਾਂ ਦੇ ਭਾਸ਼ਣ ਵੀ ਸੁਣੇ, ਹਿੰਦੂਆਂ ਵੱਲੋਂ ਵੀ ਕਈ ਇੱਦਾਂ ਦੇ ਸੈਂਟੀਮੈਂਟ ਭਾਸ਼ਣ ਆਉਂਦੇ ਨੇ ਵੀ ਜਿਹਦੇ ਨਾਲ ਮਾਹੌਲ ਦਾ ਤਣਾਅਪੂਰਨ ਬਣ ਜਾਂਦਾ।
ਜੀ।
ਪੰਜਾਬ ਸਟੇਟ ਐਸੀ ਹੈ, ਇਸੇ ਕਰਕੇ ਜੇ ਹੁਣ ਇਸ ਸਟੇਟ ਦੇ ਵਿੱਚ ਸ਼ਾਂਤੀਮਈ ਮਾਹੌਲ ਬਣਿਆ ਹੋਇਆ ਨਾ ਤੇ ਉਹਨੂੰ ਖਰਾਬ ਨਾ ਕੀਤਾ ਜਾਵੇ।
ਜੀ।
ਦਿੱਲੀ ਦੇ ਲੋਕਾਂ ਨੇ ਦਿੱਲੀ ਵਾਲਿਆਂ ਨੂੰ ਐਕਸੈਪਟ ਨਹੀਂ ਕੀਤਾ ਕਿਸੇ ਢੰਗ ਨਾਲ, ਉਹਨਾਂ ਨੂੰ ਇੱਕ ਤਰ੍ਹਾਂ ਦਾ ਮੂੰਹ ਦੇ ਮੂੰਹ ਮਾਰਿਆ।
ਹੂੰ ਜੀ।
ਬੀਜੇਪੀ ਨੂੰ ਉਹਨਾਂ ਨੇ ਫੁੱਲ ਆਪਣੀ ਕਮਾਂਡ ਦਿੱਤੀ ਹੈ, ਫੁੱਲ ਵੋਟਾਂ ਉਹਨਾਂ ਨੂੰ ਦਿੱਤੀਆਂ ਔਰ ਸਰਕਾਰ ਬਣਾਈ ਬੀਜੇਪੀ ਨੇ।
ਹੂੰ ਬਿਲਕੁਲ।
ਹੁਣ ਉੱਥੋਂ ਹੋ ਗਏ ਵਿਹਲੇ, ਉੱਥੋਂ ਵਿਹਲੇ ਹੋਣ ਤੋਂ ਬਾਅਦ ਉਹਨਾਂ ਕੋਲ ਇੱਕੋ ਸਟੇਟ ਬਚਦੀ ਹੈ ਪੰਜਾਬ, ਕਿਉਂਕਿ ਪਾਰਟੀਆਂ ਨੂੰ ਚਾਹੀਦਾ ਹੁੰਦਾ ਮੈਡਮ ਫੰਡ, ਠੀਕ ਹੈ ਨਾ।
ਹੂੰ ਪੰਜਾਬ। ਹੂੰ
ਦਿੱਲੀਓਂ ਫੰਡ ਜਨਰੇਟ ਹੋਣਾ ਹੋ ਗਿਆ ਬੰਦ, ਕਿਉਂਕਿ ਹੱਥ ਦੇ ਵਿੱਚ ਕੁਛ ਰਿਹਾ ਨਹੀਂ।
ਜੀ।
ਪੰਜਾਬ ਦੀ ਹੁਣ ਉਹਨਾਂ ਨੂੰ ਲੱਗ ਰਹੀ ਹੈ ਇਹ ਸੋਨੇ ਦੀ ਚਿੜੀ ਹੈ ਆਮ ਆਦਮੀ ਪਾਰਟੀ ਲਈ, ਕਿਉਂਕਿ ਪਾਰਟੀ ਚਲਾਉਣ ਦੇ ਲਈ ਰਾਜਨੀਤੀ ਦੇ ਵਿੱਚ ਫੰਡਿੰਗ ਦੀ ਲੋੜ ਹੁੰਦੀ ਹੈ।
ਜੀ। ਹੂੰ
ਹੁਣ ਫੰਡਿੰਗ ਜਨਰੇਟ ਹੋ ਸਕਦੀ ਹੈ ਸਿਰਫ ਪੰਜਾਬ ਦੇ ਵਿੱਚੋਂ।
ਪੰਜਾਬ ਦੇ ਵਿੱਚੋਂ ਫੰਡਿੰਗ ਜਨਰੇਟਰ ਤਾਂ ਹੋਏਗੀ ਕਿਉਂਕਿ ਇਕੱਲੇ ਜੇ ਅਗਰ ਭਗਵੰਤ ਸਿੰਘ ਮਾਨ ਦੇ ਹੱਥ ਬਾਗਡੋਰ ਰਹੇਗੀ ਤਾਂ ਉਹ ਪਹਿਲਾ ਜੇ ਦਸ ਰੁਪਏ ਵੀ ਉਹਨੂੰ ਖਰਚਣੇ ਪਏ ਤਾਂ ਉਹ ਦਸ ਰੁਪਏ ਪੰਜਾਬ ਦੇ ਉੱਤੇ ਖਰਚੇਗਾ, ਕਿਉਂਕਿ ਉਹ ਪੰਜਾਬ ਦਾ ਮੁੱਖ ਮੰਤਰੀ ਹੈ।
ਹੂੰ ਹੂੰ ਜੀ
ਦਿੱਲੀ ਵਾਲੇ ਲੋਕਾਂ ਦੀ ਜਿਹੜੀ ਸ਼ਮੂਲੀਅਤ ਪੰਜਾਬ ਦੇ ਵਿੱਚ ਹੋ ਰਹੀ ਹੈ, ਕਿਤੇ ਨਾ ਕਿਤੇ ਇੱਦਾਂ ਨਜ਼ਰ ਆ ਰਿਹਾ ਵੀ ਦਿੱਲੀ ਦੇ ਲੋਕ ਪੰਜਾਬ ਦੀ ਜੋ ਰਾਜਨੀਤੀ ਹੈ, ਜੋ ਪੰਜਾਬ ਦੀ ਬਾਗਡੋਰ ਉਹਨੂੰ ਕੈਪਚਰ ਕਰਕੇ ਕਿਤੇ ਨਾ ਕਿਤੇ ਆਪਣਾ ਮਕਸਦ ਪੂਰਾ ਕਰਨ ਦੇ ਵਿੱਚ ਕਿਤੇ ਉਹ ਮਨਸ਼ਾ ਉਹਨਾਂ ਦੀ ਲੱਗ ਰਹੀ ਹੈ, ਜੋ ਅਮੂਮਨ ਲੀਡਰਾਂ ਦੀ ਗੱਲਾਂ ਤੋਂ ਲੱਗਦਾ।
ਹੂੰ
ਪਰ ਬਾਕੀ ਹੁਣ ਦੇਖਣ ਵਾਲੀ ਗੱਲ ਹੋਏਗੀ ਵੀ ਜੇ ਅਰਵਿੰਦ ਕੇਜਰੀਵਾਲ ਵਾਕਈ ਸਮਾਜ ਦਾ ਭਲਾ, ਜਿਵੇਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਵੀ ਸਮਾਜ ਦੇ ਭਲੇ ਲਈ ਗੱਲਾਂ ਕਰਦੇ ਨੇ, ਵੀ ਰਾਜਨੀਤੀ ਵਿੱਚ ਜੇ ਆਏ ਨੇ ਤਾਂ ਸਮਾਜ ਨੂੰ ਬਦਲਣ ਆਏ ਨੇ, ਜੇ ਉਹ ਵਾਕਈ ਬਦਲਣ ਆਏ ਨੇ ਤਾਂ ਉਹ ਇੱਕ ਚੰਗੀ
ਹੂੰ ਜੀ। ਸਰ, ਫਿਰ ਦਿੱਲੀ 'ਚ ਕਿਉਂ ਨਹੀਂ ਬਦਲ ਪਾਏ ਉਹ ਲੋਕਾਂ ਦੀ ਰਾਏ?
ਨਹੀਂ, ਦਿੱਲੀ ਦੀ ਮੈਂ ਗੱਲ ਤਾਂ ਕਰ ਹੀ ਦਿੱਤੀ ਵੀ ਦਿੱਲੀ ਤੋਂ ਤਾਂ ਉਹਨਾਂ ਨੂੰ ਮੂਧੇ ਮੂੰਹ ਦੇ ਹੀ ਦਿੱਤਾ ਉਹਨਾਂ ਨੇ, ਹੁਣ ਉਹ ਪੰਜਾਬ ਦੇ ਵਿੱਚ ਐਂਟਰੀ ਆ ਗਈ ਉਹਨਾਂ ਦੀ।
ਹੂੰ ਹੂੰ ਮਤਲਬ ਜਿੱਦਾਂ ਦਾ ਦਿੱਲੀ ਦਾ ਹਾਲ ਕੀਤਾ, ਉਹ ਪੰਜਾਬ ਦਾ ਵੀ ਇਦਾਂ ਦਾ ਹੀ ਕਰਨਾ ਚਾਹੁੰਦੇ?
ਦੇਖੋ, ਪੰਜਾਬ ਦੇ ਹਾਲਾਤ ਮੈਡਮ ਬਹੁਤ ਡਿਫਰੈਂਟ ਨੇ ਦਿੱਲੀ ਨਾਲੋਂ।
ਹੂੰ
ਪੰਜਾਬ ਦੇ ਲੋਕਾਂ ਨੇ ਜੇ ਉਹਨਾਂ ਨੂੰ ਨੱਬੇ ਬਾਨਵੇਂ ਸੀਟਾਂ ਦਿੱਤੀਆਂ ਨਾ, ਤਾਂ ਐਵੇਂ ਨਹੀਂ ਦਿੱਤੀਆਂ ਉਹਨਾਂ ਨੂੰ।
ਹੂੰ
ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਉਹਨਾਂ ਨੇ ਆਪਣੀਆਂ ਗੱਲਾਂ ਦੇ ਵਿੱਚ ਵਰਗਲਾ ਲਿਆ।
ਜੀ
ਹੁਣ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਉਹ ਪੋਜੀਸ਼ਨ ਨਹੀਂ ਰਹੀ ਜੋ ਪਹਿਲਾਂ ਸੀ। ਹੁਣ ਤੁਸੀਂ ਪਿਛਲੇ ਦੇਖ ਲਓ ਵੀ ਜੇ ਲੋਕ ਸਭਾ ਦੇ ਇਲੈਕਸ਼ਨ ਹੋਏ ਨੇ ਤਾਂ ਸੱਤ ਸੀਟਾਂ ਕਾਂਗਰਸ ਪਾਰਟੀ ਨੇ ਗੇਨ ਕੀਤੀਆਂ ਉਹ 'ਚੋਂ।
ਹੂੰ ਜੀ
ਜੇ ਇਹਨਾਂ ਦਾ ਇੰਨਾ ਹੀ ਰੰਗ ਰੂਪ ਨਿਖਰਿਆ ਹੋਇਆ ਸੀ, ਇੰਨਾ ਹੀ ਇਹਨਾਂ ਦੀ ਚਮੜੀ ਗੋਰੀ ਸੀ, ਜੇ ਇੰਨੇ ਕੰਮ ਕਰਕੇ ਇਹਨਾਂ ਨੇ ਬਖੂਬੀਆਂ ਕੀਤੀਆਂ ਵੀ ਨੱਬੇ ਬਾਨਵੇਂ ਐਮ ਐਲ ਏ ਬਣਾਏ ਨੇ, ਫਿਰ ਬਣਾ ਲੈਂਦੇ, ਤੇਰਾਂ ਸੀਟਾਂ ਜਿੱਤ ਲੈਂਦੇ ਨਾ ਪੰਜਾਬ ਦੀਆਂ, ਫਿਰ ਕਿਉਂ ਸੱਤ ਤੇ ਰਹਿ ਗਏ?
ਹੂੰ ਬਿਲਕੁਲ। ਜੀ ਜੀ
it means ਇਹਨਾਂ ਵੱਲੋਂ ਕੋਈ ਨਾ ਕੋਈ ਕਮੀ ਹੋਈ, ਲੋਕਾਂ ਨੇ ਇਹਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਹੋਏ।
ਹੂੰ ਹੂੰ
ਸੋ ਇਹੀ ਦਾਗ ਨੂੰ ਧੋਣ ਲਈ ਹੁਣ ਉਹ ਜਿਹੜੀ ਸ਼ਮੂਲੀਅਤ ਆ ਉਹ ਵੱਧ ਗਈ ਦਿੱਲੀ ਵਾਲੇ ਲੀਡਰਾਂ ਦੀ, ਵੀ ਉਹਨਾਂ ਨੇ it means ਇਹ ਹੋ ਗਿਆ ਵੀ ਦਿੱਲੀਓਂ ਦਾ ਸੂਪੜਾ ਸਾਫ਼ ਹੋ ਹੀ ਗਿਆ, ਦਿੱਲੀਓਂ ਜਿਹੜੀ ਨੈਗੇਟਿਵਿਟੀ ਫੈਲੀ ਆ, ਹੁਣ ਉਹਨੂੰ ਕਿਤੇ ਜਿਹੜਾ ਨੈਗੇਟਿਵਿਟੀ ਨੂੰ ਦੂਰ ਕਰਨ ਲਈ, ਕਿਉਂਕਿ ਉਹ ਨੈਗੇਟਿਵਿਟੀ ਦਾ ਅਸਰ ਪੰਜਾਬ ਦੇ ਵਿੱਚ ਹੋਣਾ ਹੀ ਹੋਣਾ।
ਹੂੰ ਜੀ ਹੂੰ ਬਿਲਕੁਲ।
ਜਦੋਂ ਹਾਰ ਆ ਜਾਂਦੀ ਹੈ ਨਾ ਤੇ ਲੋਕਾਂ ਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਸ਼ੰਕਾ ਆ ਜਾਂਦੀ ਵੀ ਇਹ ਬੰਦੇ ਨਾ ਕਿਤੇ ਯਾਰ ਗਲਤ ਨਾ ਹੋਣ, ਜੇ ਉੱਥੋਂ ਹਾਰ ਗਏ, ਇੰਨਾ ਕੰਮ ਕੀਤਾ ਇਹਨਾਂ ਨੇ ਦਿੱਲੀ 'ਚ, ਜਿੰਨਾ ਇਹਨਾਂ ਨੇ ਪੇਪਰ ਵਰਕ ਕਰਕੇ ਦਿਖਾਇਆ, ਪੋਸਟਰਾਂ 'ਤੇ ਦਿਖਾਇਆ, ਇੰਨੇ ਕੰਮ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ ਮੂੰਹ ਨਹੀਂ ਲਾਇਆ ਕਿਸੇ ਨੇ।
ਹੂੰ ਹੂੰ
ਤੇ ਇਹ ਗੱਲ ਨੂੰ ਹੁਣ ਆਪਣੇ ਪੈਰਾਸ਼ੂਟ ਰਾਹੀਂ ਲਾ ਲਓ, ਚਾਹੇ ਵੀ ਆਈ ਪੀ ਗੇਟ ਰਾਹੀਂ ਲਾ ਲਓ, ਵੀ ਉਹ ਪੰਜਾਬ ਦੀ ਰਾਜਨੀਤੀ ਵਿੱਚ ਐਂਟਰ ਹੋਣ ਪੂਰੀ ਤਿਆਰੀ ਹੈ।
ਹੂੰ ਸਰ, ਪੰਜਾਬ ਭਰ ਦਾ ਤਾਂ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਕਿ ਕਿ ਹੁਣ ਦਿੱਲੀ ਵਾਲੇ ਪੰਜਾਬ 'ਚ ਰੁਖ ਕਰ ਰਹੇ ਆ, ਪਰ ਹੁਣ ਅਗਰ ਲੁਧਿਆਣੇ ਦੇ ਜਿਮਨੀ ਚੋਣਾਂ ਦੀ ਗੱਲ ਕੀਤੀ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਚੋਣ ਆਉਣ ਵਾਲੇ, ਤੁਹਾਨੂੰ ਕੀ ਲੱਗਦਾ ਉਹਨਾਂ ਦੇ ਵਿੱਚ ਕੀ ਰੁਖ ਹੋਏਗਾ ਉਹਨਾਂ ਦਾ?
ਹੂੰ ਹੂੰ ਦੇਖੋ, ਖਾਸ ਕਰਕੇ ਮੈਡਮ ਮੈਂ ਲੁਧਿਆਣੇ ਦੀ ਗੱਲ ਕਰਾਂ, ਇੰਡਸਟਰੀ ਸਿਟੀ ਹੈ ਇਹ, ਬੜੀ ਤਰ੍ਹਾਂ ਦੇ ਕਿੱਤੇਕਾਰ ਇੱਥੇ ਰਹਿੰਦੇ ਨੇ ਔਰ ਕਈ ਲੱਖਾਂ ਨਹੀਂ ਕਰੋੜਾਂ ਲੋਕਾਂ ਦਾ ਢਿੱਡ ਇਹ ਲੁਧਿਆਣਾ ਭਰਦਾ।
ਹੂੰ ਬਿਲਕੁਲ।
ਔਰ ਮੈਂ ਇਹ ਚਾਹੁੰਦਾ ਵੀ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਡਿਕਲੇਅਰ ਹੋ ਗਿਆ ਸੰਜੀਵ ਅਰੋੜਾ, ਕਿਉਂਕਿ ਉਹ ਰਾਜ ਸਭਾ ਦੇ ਮੈਂਬਰ ਪਾਏ ਆਮ ਆਦਮੀ ਪਾਰਟੀ ਨੇ, ਬਿਜ਼ਨਸਮੈਨ ਨੇ, ਲੁਧਿਆਣਾ ਦੇ ਬਸ਼ਿੰਦੇ ਨੇ ਬਹੁਤ ਪੁਰਾਣੇ ਸਮੇਂ ਤੋਂ।
ਜੀ। ਹੂੰ
ਦੂਜੀ ਤਰਫੋਂ ਲਾ ਲਈਏ ਵੀ ਹੈਵੀਵੇਟ ਕੈਂਡੀਡੇਟ ਨੇ ਪੁਰਾਣੇ ਕਾਂਗਰਸੀ ਨੇ, ਖੁੰਡ ਨੇ ਕਾਂਗਰਸੀ ਨੇ, ਸਾਬਕਾ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ, ਕਾਂਗਰਸ ਨੇ ਉਹਨਾਂ ਨੂੰ ਟਿਕਟ ਡਿਕਲੇਅਰ ਕਰ ਦਿੱਤੀ ਹੋਈ ਹੈ।
ਹੂੰ
ਸੋ ਦੋ ਹੈਵੀ ਵੇਟ ਕੈਂਡੀਡੇਟ ਮੈਦਾਨ ਦੇ ਵਿੱਚ ਉਤਰ ਗਏ ਹੋਏ ਨੇ।
ਹੂੰ
ਮੀਟਿੰਗਾਂ ਦਾ ਦੌਰ ਜਾਰੀ ਹੈ, ਲੋਕਾਂ ਦੀ ਮਿਲਣੀਆਂ ਜਾਰੀ ਨੇ, ਕਿਉਂਕਿ ਆਪਣੇ ਕੰਮ ਜਿਹੜੇ ਨੇ ਉਹ ਲੋਕਾਂ ਤੱਕ ਪਹੁੰਚਾਉਣੇ ਬਹੁਤ ਜ਼ਰੂਰੀ ਨੇ ਜੇ ਤੁਸੀਂ ਇਲੈਕਸ਼ਨ ਲੜਨਾ।
ਜੀ ਹੂੰ
ਗੱਲ ਰਹਿ ਗਈ ਬਾਕੀ ਦੋਨੋਂ ਪਾਰਟੀਆਂ ਦੀ। ਅਕਾਲੀ ਦਲ ਹੁਣ ਸ਼ਮੂਲੀਅਤ ਇਹਦੇ ਵਿੱਚ ਕਰੇਗਾ, ਪਰ ਵੱਡੇ ਲੀਡਰਾਂ ਦੇ ਜੋ ਬਿਆਨ ਨੇ ਵੀ ਅਕਾਲੀ ਦਲ ਇਹ ਇਲੈਕਸ਼ਨ ਜ਼ਰੂਰ ਲੜੇਗਾ, ਪਰ ਕੈਂਡੀਡੇਟ ਦੀ ਭਾਲ ਜਾਰੀ ਹੈ।
ਹੂੰ ਜੀ ਜੀ
ਬੀਜੇਪੀ ਦੀ ਜੇ ਗੱਲ ਕਰ ਲਈਏ, ਬੀਜੇਪੀ ਦੇ ਕਈ ਹਿੰਦੂ ਲੀਡਰ ਨੇ ਜਿਹੜੇ ਉਹ ਇਹ ਕਹਿੰਦੇ ਨੇ ਵੀ ਜਿਹੜੀ ਹਿੰਦੂ ਮਾਈਂਡਡ ਲੋਕ ਜਿਹਨੂੰ ਕਹਿ ਦਿੰਦੇ ਆਪਾਂ, ਉਹ ਕਹਿੰਦੇ ਨੇ ਵੀ ਕਿਸੇ ਹਿੰਦੂ ਨੂੰ ਚੁਣਾਵ ਮੈਦਾਨ ਦੇ ਵਿੱਚ ਉਤਾਰਿਆ ਜਾਵੇ।
ਹੂੰ ਹੂੰ
ਤੇ ਪਰ ਜਿਹੜੀ ਹਾਈ ਕਮਾਨ ਹੈ, ਪਿਛਲੀ ਵਾਰੀ ਸਿੱਧੂ ਸਾਹਿਬ ਜੋ ਐਡਵੋਕੇਟ ਨੇ, ਪ੍ਰੈਕਟਿਸ ਕਰਦੇ ਨੇ ਲੁਧਿਆਣੇ ਵਿੱਚ, ਅੱਛਾ ਨਾਮ ਉਹਨਾਂ ਦਾ ਸ਼ਹਿਰ ਦੇ ਵਿੱਚ, ਉਹਨਾਂ ਨੇ ਫਾਈਟ ਦਿੱਤੀ, ਚੰਗੀ ਫਾਈਟ ਦਿੱਤੀ, ਅਠਾਈ ਉਨੱਤੀ ਹਜ਼ਾਰ ਦੇ ਤਕਰੀਬਨ ਵੋਟ ਮਿਲੀ ਉਹਨਾਂ ਨੂੰ।
ਹੂੰ ਹੂੰ
ਪਰ ਬੀਜੇਪੀ ਹਜੇ ਅਸਮੰਜਸ 'ਚ ਹੈ ਵੀ ਕੈਂਡੀਡੇਟ ਉਤਾਰਿਆ ਜਾਵੇ ਤਾਂ ਕਿਹੜਾ ਉਤਾਰਿਆ ਜਾਵੇ, ਕਿਉਂਕਿ ਹਾਈ ਕਮਾਨ ਪਾਵਰਫੁੱਲ ਹੈ, ਸੈਂਟਰ 'ਚ ਸਰਕਾਰ ਹੈ, ਜਿਹੜਾ ਵੀ ਐਮ ਐਲ ਏ ਬਣੂਗਾ ਚਾਹੇ ਜਿੱਤੇ ਚਾਹੇ ਹਾਰੇ, ਪਰ ਇੱਕ ਇੱਕ ਵਾਰੀ ਨਾਮ ਹੋ ਜਾਏਗਾ, ਕਿਉਂਕਿ ਜਿਮਨੀ ਚੋਣ ਹੈ, ਉੱਪਰ ਤੱਕ ਬਾਤ ਜਾਣੀ ਇਹਦੀ।
ਹੂੰ ਬਿਲਕੁਲ ਜੀ ਹੂੰ ਬਿਲਕੁਲ
ਹੁਣ ਜਿਵੇਂ ਭਾਰਤ ਭੂਸ਼ਣ ਆਸ਼ੂ ਨੇ ਲੜਾਈ ਨੂੰ ਵੱਡਾ ਕਰਤਾ, ਸਿੱਧਾ ਰਾਹੁਲ ਗਾਂਧੀ ਦੇ ਦਰਾਂ 'ਚ ਜਾ ਕੇ ਆਪਣੀ ਉਹਨਾਂ ਨੇ ਆਪ ਬੀਤੀ ਸੁਣਾਈ ਵੀ ਜੋ ਲੁਧਿਆਣਾ ਦਾ ਮਾਹੌਲ ਚੱਲ ਰਿਹਾ, ਜੇ ਮੈਨੂੰ ਇਲੈਕਸ਼ਨ ਦੇ ਵਿੱਚ ਟਿਕਟ ਦੇਣੀ ਹੈ ਤੁਸੀਂ ਜਾਂ ਮੈਨੂੰ ਇਲੈਕਸ਼ਨ ਚੁਣਾਵ ਦੇ ਵਿੱਚ ਉਤਾਰਨਾ ਹੈ, ਤੇ ਆਹ ਆਹ ਚੀਜ਼ਾਂ ਉਹਨਾਂ ਨੇ ਆਪਣੀ ਪ੍ਰੋਬਲਮ ਦੱਸੀ।
ਜੀ ਹੂੰ
ਇਟ ਬਨਵੀਨ ਕੀ ਹੋਇਆ, ਇੱਕ ਤੁਹਾਨੂੰ ਲੇਟੈਸਟ ਗੱਲ ਜਿਹੜੀ ਦੱਸਣ ਲੱਗਿਆ, ਭਾਰਤ ਭੂਸ਼ਣ ਆਸ਼ੂ ਦਾ ਗੁੱਟ ਹੈ ਜਿਹੜਾ, ਉਹ ਗੁੱਟ ਨੇ ਲੁਧਿਆਣੇ ਦੇ ਵਿੱਚ ਜਦੋਂ ਮੀਟਿੰਗ ਕੀਤੀ ਤੇ ਉਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਦੀ ਸ਼ਮੂਲੀਅਤ ਨਾਂ ਦੇ ਬਰਾਬਰ ਸੀ, ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸ਼ਮੂਲੀਅਤ ਨਾਂ ਦੇ ਬਰਾਬਰ ਸੀ, ਔਰ ਕੋਈ ਲੁਧਿਆਣਾ ਦਾ ਜਿਹੜਾ ਪੁਰਾਣੇ ਐਮ ਐਲ ਏ ਜਿਹੜੇ ਹਾਰੇ ਹੋਏ ਐਮ ਐਲ ਏ ਨੇ ਇਹਨਾਂ ਦੇ, ਉਹਨਾਂ ਦੇ ਵਿੱਚੋਂ ਕੋਈ ਵੀ ਉੱਥੇ ਹਾਜ਼ਰ ਨਹੀਂ ਸੀ।
ਜੀ ਹੂੰ ਬਿਲਕੁਲ ਹੂੰ
ਪਰ ਇਹ ਗੱਲ ਦਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਜਦੋਂ ਨਿਊਜ਼ ਲੱਗੀ ਤਾਂ ਲੋਕਾਂ ਦੇ ਵਿੱਚ ਵੀ ਅਸਰ ਹੋਇਆ ਵੀ ਜਿਹੜੇ ਵੱਡੇ ਲੀਡਰ ਨੇ ਉਹ ਆਸ਼ੂ ਜੀ ਦੇ ਨਾਲ ਕਿਉਂ ਨਹੀਂ ਚੱਲ ਰਹੇ, ਤੇ ਇਹ ਫਿਰ ਗੁੱਟਬਾਜੀ ਜ਼ਾਹਰ ਹੁੰਦੀ ਹੈ।
ਜੀ ਜੀ ਹੂੰ
ਹੁਣ ਇਨ ਬਿਟਵੀਨ ਕੀ ਹੋਇਆ, ਅਨਸ਼ਨ ਦੇ ਵਿੱਚ ਵੀ ਜਦੋਂ ਟਿਕਟ ਡਿਕਲੇਅਰ ਹੋਈ ਹੈ ਆਸ਼ੂ ਉਹਨਾਂ ਦੀ, ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਨੂੰ ਘਰੇ ਮਿਲਣ ਗਏ, ਪਰ ਉੱਥੇ ਮਿਲੇ ਨਹੀਂ, ਕਹਿੰਦੇ ਵੀ ਇਲੈਕਸ਼ਨ 'ਚ ਆਸ਼ੂ ਜੀ ਬਿਜ਼ੀ ਨੇ, ਤੇ ਉੱਥੇ ਅੱਧਾ ਪੌਣਾ ਘੰਟਾ ਬਹਿ ਕੇ ਉਹ ਵਾਪਸ ਚਲੇ ਗਏ।
ਹੂੰ ਹੂੰ
ਸੋ ਜਿਹੜੀ ਇਹ ਗੁੱਟਬਾਜੀ ਇੱਦਾਂ ਰਹੇਗੀ, ਇਹਦਾ ਹੋ ਸਕਦਾ ਵੀ ਕਾਂਗਰਸ ਦੇ ਵਿੱਚ ਨੁਕਸਾਨ ਹੋਵੇ, ਕਿਉਂਕਿ ਜਦ ਇੱਕ ਟੇਬਲ ਤੇ ਬੈਠ ਕੇ ਤੁਸੀਂ ਜਿਹੜੀ ਚੀਜ਼ ਉਲੀਕਣੀ ਹੈ ਤੇ ਉਹਦਾ ਰਿਜ਼ਲਟ ਕੁਝ ਹੋਰ ਆਉਂਦਾ, ਜਦੋਂ ਅਲੱਗ-ਅਲੱਗ ਦਫ਼ਤਰਾਂ 'ਚ ਬਹਿ ਕੇ ਤੁਸੀਂ ਉਹ ਚੀਜ਼ਾਂ ਤੇ ਚਰਚਾ ਕਰਨੀ ਹੈ ਤੇ ਉਹਦਾ ਰਿਜ਼ਲਟ ਕੁਝ ਹੋਰ ਆਉਂਦਾ।
ਹੂੰ ਜੀ ਹੂੰ ਹੂੰ
ਬਾਕੀ ਹੁਣ ਆਮ ਆਦਮੀ ਪਾਰਟੀ ਦਾ ਵੀ ਕੈਂਡੀਡੇਟ ਮਾੜਾ ਨਹੀਂ ਹੈ, ਭਾਰਤ ਭੂਸ਼ਣ ਆਸ਼ੂ ਵੀ ਹੈਵੀ ਵੇਟ ਕੈਂਡੀਡੇਟ ਨੇ, ਪਹਿਲਾਂ ਇਲੈਕਸ਼ਨ ਜਿੱਤੇ ਹੋਏ ਨੇ, ਦੋ ਇਲੈਕਸ਼ਨਾਂ 'ਚ ਉਹ ਐਮ ਐਲ ਏ ਰਹੇ ਨੇ, ਮੰਤਰੀ ਰਹੇ ਨੇ।
ਹੂੰ
ਸੋ ਦੇਖਣ ਵਾਲੀ ਗੱਲ, ਬੜੀ ਇੰਟਰਸਟਿੰਗ ਫਾਈਟ ਹੋ ਜਾਏਗੀ ਲੁਧਿਆਣੇ ਦੀ, ਜੇ ਬੀਜੇਪੀ ਨੇ ਵੀ ਕੋਈ ਹੈਵੀ ਵੇਟ ਕੈਂਡੀਡੇਟ ਦੇ ਦਿੱਤਾ ਤੇ ਅਕਾਲੀ ਦਲ ਵੱਲੋਂ ਕਿਉਂਕਿ ਜਿਹੜੀ ਪੱਕੀ ਵੋਟ ਹੁੰਦੀ ਹੈ, ਜਿਹੜੀ ਕਹਿੰਦੇ ਆ ਨਾ ਵੀ ਉਹ ਕੱਟੜ ਵੋਟ ਜਿਹੜੀ ਹੁੰਦੀ, ਉਹ ਤਾਂ ਕਿਤੇ ਨਾ ਕਿਤੇ ਅਕਾਲੀ ਦਲ ਖਿੱਚ ਹੀ ਲਊਗਾ ਨਾ।
ਹੂੰ ਹੂੰ ਬਿਲਕੁਲ।
ਤੇ ਇੰਟਰਸਟਿੰਗ ਹੋ ਜੂਗੀ ਫਾਈਟ, ਵਧੀਆ ਹੋ ਜੂਗੀ, ਦੇਖਣ ਵਾਲਾ ਸਮਾਂ ਦੱਸੇਗਾ ਵੀ ਕਿਸ ਔਰ ਕਰਵਟ ਬਹਿੰਦੀ ਹੈ ਜਾ ਕੇ।
ਸੋ ਆਉਣ ਵਾਲੇ ਜਿਮਨੀ ਚੋਣਾਂ ਦੇ ਵਿੱਚ ਦੇਖਣਾ ਇਹ ਹੋਏਗਾ ਕਿ ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ ਤੇ ਕਿਹੜੀ ਪਾਰਟੀ ਫਿਰ ਤੋਂ ਮੂਧੇ ਮੂੰਹ ਗਿਰਦੀ ਹੈ। ਸੋ ਪ੍ਰੋਗਰਾਮ ਸਿੱਧੀ ਗੱਲਬਾਤ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਆਪਣੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ ਕਿ ਆਉਣ ਵਾਲੇ ਜਿਮਨੀ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰ ਸਕਦੀ ਹੈ ਤੇ ਕਿਹੜੀ ਪਾਰਟੀ ਮੂਧੇ ਮੂੰਹ ਗਿਰ ਸਕਦੀ ਹੈ। ਫਿਰ ਕਿਸੇ ਹੋਰ ਮੁੱਦੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਬਣੇ ਰਹੋ city home news ਨਾਲ।